ਸਤਿ ਸ਼੍ਰੀ ਅਕਾਲ ਜੀ ਪਿੰਡ ਸਰਹਾਲੀ ਵਿਖੇ ਜਿਹੜਾ ਇੱਕ ਨੌਜਵਾਨ ਦਾ ਜੁਵਨਾਈਲ ਦਾ ਕਤਲ ਹੋਇਆ ਸੀਗਾ ਉਸ ਨੂੰ ਟ੍ਰੇਸ ਕਰਦੇ ਹੋਏ ਡੀਐਸਪੀ ਪੱਟੀ ਤੇ ਇਹਨਾਂ ਦੇ ਬਾਕੀ ਦੋ ਐਸਐਚਓਜ਼ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ 24 ਘੰਟੇ ਦੇ ਅੰਦਰ ਵਾਰਦਾਤ ਨੂੰ ਟ੍ਰੇਸ ਕਰ ਲਿਆ ਤੇ ਇਹਨਾਂ ਦੋਸ਼ੀ ਸੀਰੀਓ گرفتار ਕਰ ਲਏ ਸੋ ਇਸ ਦੇ ਵਿੱਚ ਹਜ਼ਾਰ ਸਿੰਘ ਜੀ ਛੇਸੀ ਜਿਹੜੀ ਐਫਆਰ ਦਰਜ ਹੋਈ ਸੀਗੀ 73 ਨੰਬਰ 17625 ਨੰਬਰ ਦਰਜ ਹੋਈ ਸੀਗੀ ਜਿਸ ਦੇ ਵਿੱਚ ਇੱਕ ਜੁਵਨਾਈਲ ਜਿਹਦੀ ਉਮਰ ਲਗਭਗ 16 ਸਾਲ ਸੀਗੀ ਉਹਦਾ ਕੁਝ ਵਿਕਤੀਆਂ ਨੇ ਜਿਹੜਾ ਹੈਗਾ ਕਿਰਚਾ ਦੇ ਨਾਲ ਵਾਰ ਕਰਕੇ ਸਰਹੜੀ ਦੇ ਵਿੱਚ ਹੀ ਉਹਦਾ ਕਤਲ ਕਰ ਦਿੱਤਾ ਸੀਗਾ ਸੋ ਇਹਦੀ ਵਜ੍ਹਾ ਰੰਜਿਸ਼ ਸਾਹਮਣੇ ਇਹ ਆਈ ਕਿ ਇਹ ਜਿਹੜੇ ਬੱਚੇ ਸੀਗੇ ਪਹਿਲਾਂ ਸਕੂਲ ਦੇ ਵਿੱਚ ਨਾਲ ਖਾਲਸਾ ਸਕੂਲ ਚ ਦਸਵੀਂ ਕਲਾਸ ਚ ਪੜ੍ਹਦੇ ਸੀਗੇ ਇਕੱਠੇ ਉਹ ਰੰਜਿਸ਼ ਚਲਦੀ ਸੀਗੀ ਸੋ ਇਹਨਾਂ ਨੇ ਇਸ ਦਿਨ ਜਿਹੜਾ ਹੈਗਾ ਪ੍ਰਿੰਦਾਂ ਦੇ ਚਲਤੇ ਹੋਏ ਇਹ ਵਾਰ ਇਹਨਾਂ ਨੇ ਕੀਤਾ ਸੋ ਇਦੇ ਵਿੱਚ ਤਿੰਨ ਜਿਹੜੇ ਦੋਸ਼ੀ ਅਸੀਂ ਫੜੇ ਹੈਗੇ ਇੱਕ ਲੜਕਾ ਹੈਗਾ ਜਿਹੜਾ ਕਿ ਜਸਟ ਐਡਲਟ ਹੋਇਆ ਹੈ ਦੋ ਇਹਦੇ ਵਿੱਚ ਅਰੇ ਵੀ ਜੁਵినਾਈਲ ਹੈਗੇ ਸੋ ਉਹਨਾਂ ਦੀ ਜਾਣਕਾਰੀ ਅਸੀਂ ਸ਼ੇਅਰ ਨਹੀਂ ਕਰਾਂਗੇ ਜਿਹੜਾ ਤੀਜਾ ਹੈ ਹੈਗਾ ਉਹ ਜਗਲੀ ਸਿੰਘ ਉਰਫ ਹਰਨੂਰ ਉਰਫ ਨੂਰ ਹੈਗਾ ਜਿਹੜਾ ਕਿ ਪੀਕੀਪਿੰਡ ਦਾ ਰੈਡ ਵਾਲਾ ਹੈਗਾ ਸੋ ਇਹਨਾਂ ਕੋਲੋਂ ਅਸੀਂ ਇੱਕ ਵਾਰਦਾਤ ਦੇ ਵਿੱਚ ਬੱਚੀ ਗਈ ਜਿਹੜੀ ਕਿਰਚ ਹੈਗੀ ਔਰ ਦਾਤਰ ਹੈਗਾ ਔਰ ਜਿਹੜਾ ਵਰਤਿਆ ਸੀ ਉਹ ਅਸੀਂ ਬਰਾਮਦ ਕੀਤਾ ਸੋ ਇਹ ਜਿਹੜਾ ਹੈਗਾ ਇਹਨਾਂ ਦੀ ਅਰੇਸਟ ਜਿਹੜੀ ਹੈਗੀ ਹੈ ਇਹਨਾਂ ਨੇ ਅੱਜ ਜਿਹੜੀ ਹੈਗੀ ਅਰੇਸਟ ਨਾ ਵੀ ਪਾਈ ਹੈ ਸਰ ਤੁਹਾਨੂੰ ਲੱਗਦਾ ਇਹ ਕਿੰਨੇ ਕੀ ਨੋਬਤਾ ਗਈ ਇਹਨਾਂ ਨੂੰ ਅਰੇਸਟ ਅੱਜ ਕੀਤਾ ਹੈ ਸੋ ਡਿਟੇਲ ਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਜਦੋਂ ਅਨਲ ਕੁਛ ਕੁਸ਼ ਕਰਾਂਗੇ ਤਾਂ ਕੀ ਹੈ ਪਰ ਮਾੜਾ ਲੱਗਾ ਸਰ ਪਲੇਅਰ ਸੀ ਹਾਂਜੀ ਉਹ ਪਲੇਅਰ ਸੀ ਦਾ ਅਕੈਡਮੀ ਚ ਸਰ ਇਹਨਾਂ ਨੂੰ ਹੁਣ ਸੀ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਅੱਜ ਜੀ ਚਾਹੇ ਕਰਾਂ ਵੀ ਇਹਨਾਂ ਦਾ ਕੀ ਹੈਗਾ ਕੀ ਬੈਕਗ੍ਰਾਉਂਡ ਹੈ ਕਿੱਥੋਂ ਇਹ ਕਿਰਚਾ ਲਾਏ ਸੀਗੇ

ਉਹਨੇ ਕਿਹਾ ਦੋ ਤਿੰਨ ਐਂਗਲਸ ਹੈਗੇ ਜਿਹੜੇ ਅਸੀਂ ਐਕਸਪਲੋਰ ਕਰਾਂਗੇ